ਆਪਣਾ ਇਹ ਰੈਜ਼ੀਡੈਂਸ਼ੀਅਲ ਦੇ ਵਿੱਚ ਸਭ ਤੋਂ ਆਈਕੋਨਿਕ ਪ੍ਰੋਜੈਕਟ ਸਾਰਾ A to Z wood work ਆ।
ਹੋਇਆ।
ਇਹ ਟਰਾਂਸਪੋਰਟ ਵੀ ਆਪਾਂ ਕਰ ਸਕਦੇ ਆ, ਖੁੱਲ ਕੇ ਦੁਬਾਰਾ ਰੈਡੀ ਹੋ ਕੇ ਆਪਾਂ ਕਿਤੇ ਹੋਰ ਵੀ ਰੈਡੀ ਕਰ ਸਕਦੇ ਆ। ਵੁੱਡ ਆ, ਇਹ ਕੈਨੇਡੀਅਨ ਟੀਕ ਆ, ਐਂਟੀ ਟਰਮਾਈਟ ਸਾਰੀ ਲੱਕੜ ਆ ਤੇ ਇਹਨੂੰ ਕਦੇ ਵੀ ਸਿਉਂਕ ਨਹੀਂ ਆਊਗੀ।
ਠੀਕ ਹੈ,
ਇਹ ਫਾਇਰ ਪ੍ਰੂਫ ਆ ਆਪਣਾ, 3000 ਡਿਗਰੀ ਸੈਲਸੀਅਸ ਤੱਕ ਇਹਨੂੰ ਅੱਗ ਨਹੀਂ ਲੱਗ ਸਕਦੀ।
ਠੀਕ ਆ।
ਇਹ ਆਪਣਾ 1300 ਗਜ ਦੇ ਵਿੱਚ ਆ ਜਾਂਦਾ ਪੂਰਾ। ਇਹ ਗਜੀਬੋ ਆ ਗਿਆ ਆਪਣਾ।
ਗਜੀਬੋ। ਠੀਕ ਹੈ ਜੀ।
ਤੇ ਇਹ ਆਪਣੀ ਆ ਗਈ ਫਾਇਰ ਪਲੇਸ। ਪਲਾਂਟਸ ਨੇ ਸਪੈਸ਼ਲੀ ਆਪਾਂ ਸਹਾਰਨਪੁਰ ਯੂਪੀ ਤੋਂ ਮੰਗਵਾਏ ਹੋਏ ਆ। ਵਿਲੇ ਦੇ ਅੰਦਰ ਅੰਦਰ ਸਿਰਫ ਸਿਰਫ ਮਤਲਬ 400 ਪਲਾਂਟਸ ਹੋਣਗੇ ਘੱਟੋ। ਬੈਕ ਸਾਈਡ ਤੇ ਪੂਲ ਏਰੀਆ ਆ ਗਿਆ ਆਪਣਾ।
ਜੀ ਬਾਈ, ਸਤਿ ਸ਼੍ਰੀ ਅਕਾਲ ਦੋਸਤੋ। ਅਲਟਰਾ ਲਗਜ਼ਰੀ ਵਿਲਾ ਲੈ ਕੇ ਆਏ ਤੁਹਾਡੇ ਲਈ ਤੇ ਵਿਲੇ ਨੂੰ ਬਣਾਉਣ ਵਾਲੇ ਪ੍ਰੋਫੈਸ਼ਨਲ ਐਕਸਪੀਰੀਅੰਸ ਟੀਮ ਲੈ ਕੇ ਆਏ ਆ। ਬਹੁਤ ਯੰਗ ਮੁੰਡੇ ਨੇ, ਪੁਰਾਣਾ ਐਕਸਪੀਰੀਅੰਸ ਆ ਫੈਮਿਲੀ ਦਾ, ਤੇ ਜਿਹੜੇ ਬਹੁਤ ਸੋਹਣੇ ਪ੍ਰੀਮੀਅਮ ਸੈਗਮੈਂਟ ਦੇ ਵਿੱਚ ਜੇ ਕਹਿ ਦਈਏ ਕੋਈ ਵੀ ਆਪਾਂ ਪ੍ਰਾਪਰਟੀ ਦਾ ਕੰਮ ਕਰਨਾ ਹੈ, ਚਾਹੇ ਘਰ ਬਣਾਉਣਾ ਹੈ, ਚਾਹੇ ਵਿਲੇ ਬਣਾਉਣੇ ਆ, ਫਾਰਮ ਹਾਊਸ ਬਣਾਉਣੇ ਆ, ਚਾਹੇ ਕੋਈ ਕਮਰਸ਼ੀਅਲ ਪ੍ਰੋਜੈਕਟ ਕਰਨਾ, ਤੇ ਬਹੁਤ ਵਧੀਆ ਜੇ ਕਹਿ ਦਈਏ ਕੰਮ ਕਰਦੇ ਨੇ। ਸਾਰੀ ਜਾਣਕਾਰੀ ਲਵਾਂਗੇ ਤੇ ਵਿਲੇ ਦੀ ਸਾਰੀ ਆਪਾਂ ਟੂਰ ਵੀ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਤੇ ਫਰਮ ਦਾ ਨਾਮ।
ਮੇਰਾ ਨਾਮ ਸਨਵੀਰ ਬੋਪਰਾ ਹੈ ਜੀ, ਆਪਣੀ ਫਰਮ ਦਾ ਨਾਮ ਔਰਨੇਟ ਆ ਤੇ ਆਪਾਂ ਦੋਨੇ ਪ੍ਰੋਜੈਕਟ ਕਰਦੇ ਆ, ਕਮਰਸ਼ੀਅਲ, ਰੈਜ਼ੀਡੈਂਸ਼ੀਅਲ, ਇੱਦਾਂ ਕੰਸਟਰਕਸ਼ਨ ਕਰਦੇ ਆ, ਮੇਨਲੀ ਟਰਨਕੀ ਪ੍ਰੋਜੈਕਟਸ ਵਗੈਰਾ।
ਜੀ ਜੀ ਜੀ
ਤੇ ਆਪਣਾ ਇਹ ਰੈਜ਼ੀਡੈਂਸ਼ੀਅਲ ਦੇ ਵਿੱਚ ਸਭ ਤੋਂ ਆਈਕੋਨਿਕ ਪ੍ਰੋਜੈਕਟ ਆ, ਤਾਂ ਕਰਕੇ ਤੁਹਾਨੂੰ ਇੱਥੇ ਲੈ ਕੇ ਆਏ ਆਪਾਂ ਦਿਖਾਉਣ ਲਈ।
ਜੀ
ਤੇ ਚਲੋ ਆਜੋ ਆਪਾਂ ਅੱਗੇ ਵਧੀਏ।
ਜੀ। ਬਾਈ, ਜੇ ਗੱਲ ਕਰੀਏ ਨਾ ਵੀ ਸਭ ਤੋਂ ਵੱਧ ਜਿਹੜੀ ਖੁਸ਼ੀ ਹੁੰਦੀ ਹੈ ਨਾ ਵੀ ਅੱਜ ਕੱਲ੍ਹ ਜਿਹੜੇ ਨੌਜਵਾਨ ਆ ਸਾਰੇ ਬਾਹਰ ਵੱਲ ਭੱਜ ਰਹੇ ਆ ਜਾਂ ਕਹਿੰਦੇ ਕਿਤੇ ਇੱਥੇ ਕੋਈ ਕੰਮ ਨਹੀਂ ਹੈਗਾ, ਪਰ ਚਲੋ ਆਪਣਾ ਜੋ ਫੈਮਿਲੀ ਬਿਜ਼ਨਸ ਉਹਨੂੰ ਅੱਗੇ ਵਧਾਇਆ ਤੇ ਬਾਕੀ ਇੱਕ ਚੀਜ਼ ਬਣਾਈ ਆ ਤੇ ਜਿਹੜੀ ਕਿ ਡਿਫਰੈਂਟ ਨਜ਼ਰ ਆਉਂਦੀ ਆ ਦੂਰੋਂ।
ਤੇ ਹਾਂਜੀ, ਓਕੇ ਓਕੇ।
ਬਾਈ, ਇਹ ਕਿੰਨੇ ਏਰੀਆ ਦੇ ਵਿੱਚ ਆ ਟੋਟਲ?
ਇਹ ਆਪਣਾ 1300 ਗਜ ਦੇ ਵਿੱਚ ਆ ਜਾਂਦਾ ਪੂਰਾ, ਤੇ ਪੂਰਾ, ਹਾਂ, ਵਿਦ ਜਿਹੜੀ ਆਪਾਂ ਗੱਡੀਆਂ ਦੀ ਪਾਰਕਿੰਗ ਆ ਤੁਸੀਂ ਦੇਖ ਰਹੇ ਹੋ, ਉੱਥੋਂ ਤੋਂ ਲੈ ਕੇ ਪ੍ਰੋਪਰ ਪੂਰਾ ਵਿਲਾ 1300 ਗਜ ਦੇ ਵਿੱਚ ਆ ਜਾਂਦਾ।
ਪੂਰਾ ਇਹ 1300 ਗਜ ਹੈ। ਠੀਕ ਹੈ ਜੀ।
ਤੇ ਇੱਧਰ ਪਹਿਲਾਂ ਆ ਇਹ ਗਜੀਬੋ ਆ ਗਿਆ ਆਪਣਾ।
ਜੀ ਬਾਈ, ਸਭ ਤੋਂ ਪਹਿਲਾਂ ਐਂਟਰੀ ਤੇ ਰਾਈਟ ਹੈਂਡ ਸਾਈਡ ਆਏ ਗਜੀਬੋ। ਠੀਕ ਹੈ ਜੀ,
ਤੇ ਇਹ ਆਪਣੀ ਆ ਗਈ ਫਾਇਰ ਪਲੇਸ, ਤੇ ਜਿੱਥੇ ਤੁਸੀਂ ਆਪਦਾ ਸਰਦੀਆਂ ਵਿੱਚ ਸ਼ਾਮ ਨੂੰ ਜਾਂ ਕੋਈ ਵੀ ਟਾਈਮ ਆਪਣਾ ਬੈਠ ਕੇ ਤੁਸੀਂ ਇੰਜੋਏ ਕਰ ਸਕਦੇ ਹੋ।
ਠੀਕ ਹੈ ਜੀ। ਫੈਮਿਲੀ ਨਾਲ ਬੈਠ ਕੇ ਇੰਜੋਏ ਕਰ ਸਕਦੇ ਆ, ਮਤਲਬ ਗੱਲਾਂ ਬਾਤਾਂ ਕਰਨੀਆਂ ਨੇ, ਪੂਰਾ ਸੋਹਣਾ। ਇਹ ਵੀ ਸਾਰਾ ਬਾਈ ਵੁੱਡ ਵਰਕ ਦਾ ਹੋਇਆ।
ਹਾਂਜੀ, ਇਹ ਸਾਰਾ ਵੁੱਡ ਵਰਕ ਦਾ ਵਿਲਾ ਵੀ ਸਾਰਾ ਆਪਣਾ ਵੁਡਨ ਵਰਕ ਹੈ। ਇਹ ਆਪਣੇ ਕਲਾਇੰਟ ਸੀਗੇ ਦੀ ਮਾਰਕ ਨਾਮ ਤੋਂ, ਤੇ ਉਹਨਾਂ ਦਾ ਆਪਾਂ ਐਜ਼ ਅ ਆਫਿਸ ਤਿਆਰ ਕੀਤਾ ਉਹਨਾਂ ਦੀ ਕਲੋਨੀ ਲਈ।
ਠੀਕ ਹੈ ਜੀ। ਮਤਲਬ ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਸੀਗੀ।
ਹਾਂਜੀ ਹਾਂ, ਟਾਊਨਸ਼ਿਪ ਲਈ ਉਹਨਾਂ ਲਈ ਆਪਾਂ ਕੀਤਾ ਸੀ।
ਜੀ ਜੀ,
ਤੇ ਆਹ ਬੱਚਿਆਂ ਦੇ ਲਈ ਆ ਗਿਆ ਆਪਣਾ ਇੱਕ ਬਿਊਟੀ ਸੈਕਸ਼ਨ ਜਾਂ ਲਾਉਣ ਦਾ ਆਪਣਾ।
ਠੀਕ ਹੈ ਬਾਈ ਜੀ। ਮਤਲਬ ਬੱਚਿਆਂ ਨੇ ਖੇਡਣਾ ਲਾਉਣ ਦੇ ਵਿੱਚ ਤਾਂ ਉਹਨਾਂ ਲਈ ਇੱਕ ਡਿਫਰੈਂਟ ਜੀ ਲੁੱਕ ਦੇਤੀ ਜੀ।
ਹਾਂਜੀ ਹਾਂ, ਤੇ ਇਹ
ਇੱਧਰ ਦੀ ਆਪਾਂ ਵੈਸੇ ਲੁੱਕ ਦਿੱਤੀ ਹੈ ਤੁਰਨ ਵਾਸਤੇ, ਪਰ ਇੱਧਰ ਆਪਣਾ ਜਿਹੜਾ ਲਾਉਣ ਦੇ ਵਿੱਚ ਘਾਹ ਵਗੈਰਾ ਲੱਗਿਆ।
ਹਾਂ ਜਿਹੜਾ ਹਾਂ ਆਪਣਾ ਲਾਅਨ ਏਰੀਆ, ਬਾਕੀ ਆ ਸਾਰੇ ਆਲੇ ਦੁਆਲੇ ਪਲਾਂਟਸ ਸਾਊਂਡ ਕਰਤੇ ਆਪਾਂ।
ਠੀਕ ਹੈ ਬਾਈ ਜੀ,
ਤੇ ਜਿਹੜੇ ਪਲਾਂਟਸ ਨੇ ਸਪੈਸ਼ਲੀ ਆਪਾਂ ਸਹਾਰਨਪੁਰ ਯੂਪੀ ਤੋਂ ਮੰਗਵਾਏ ਹੋਏ ਆ। ਤੇ ਟੋਟਲ ਹੈ ਵਿਲੇ ਦੇ ਅੰਦਰ ਅੰਦਰ ਸਿਰਫ ਸਿਰਫ ਮਤਲਬ 400 ਪਲਾਂਟਸ ਹੋਣਗੇ ਘੱਟੋ ਘੱਟ,
ਠੀਕ ਹੈ ਜੀ। ਮਤਲਬ 1300 ਗਜ ਦੇ ਵਿੱਚ 400 ਪਲਾਂਟ ਤਾਂ ਆਪਣਾ,
400 ਪਲਾਂਟ। ਆਪਾਂ ਹੈਲਥ ਤੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਹੈਲਥ ਤੇ ਫੋਕਸ ਦੇਣਾ, ਤਾਂ ਕਰਕੇ ਆਪਾਂ ਜੋ ਆਪਣਾ ਕਲਾਇੰਟ ਆਪਣੇ ਤੋਂ ਮੰਗਦਾ ਆਪਾਂ ਉਹੀ ਚੀਜ਼ ਦੇਵਾਂਗੇ।
ਕਿਆ ਬਾਤ ਹੈ ਜੀ।
ਤੇ
ਤੇ ਬਾਈ ਜੇ ਹੁਣ ਗੱਲ ਕਰੀਏ ਆਹ ਜੋ ਵਿਲਾ ਤਿਆਰ ਕੀਤਾ ਹੈਗਾ ਬਾਈ, ਇੱਕ ਥਾਂ ਤੋਂ ਖੜ ਕੇ ਦਿਖਾ ਦੀ ਸਮਾਰ ਕੇ, ਇਹਦਾ ਬਾਈ ਸਾਰਾ ਡਿਜ਼ਾਈਨ ਜੋ ਬਣਾਇਆ ਇਹ ਸਾਰਾ ਆਪਣੀ ਟੀਮ ਨੇ ਕੀਤਾ,
ਹਾਂਜੀ, ਹਾਂਜੀ। ਹਾਂਜੀ, ਹਾਂ, ਇਹ ਸਾਰਾ ਆਪਣੀ ਟੀਮ ਨੇ ਕੀਤਾ। ਤੇ ਪਰ ਜਿਹੜੀ ਆਪਾਂ ਜੋ ਚੀਜ਼ ਮੰਗਵਾਈ ਆ, ਜਿਹੜੀ ਇੱਕ ਵੁੱਡ ਆ, ਇਹ ਕੈਨੇਡੀਅਨ ਟੀਕ ਆ, ਤੇ ਉਹ ਕੈਨੇਡਾ ਦੀਆਂ ਕੰਪਨੀਆਂ ਨੇ ਜੋ ਦਿੱਲੀ ਬੈਠੀਆਂ ਤੇ ਉਹ ਆਪਣੇ ਨਾਲ ਡੀਲ ਕਰਦੀਆਂ, ਪ੍ਰਮੋਟ ਕਰਦੀਆਂ ਬੇਸਿਕਲੀ ਵੁਡਨ ਵਰਕ ਨੂੰ।
ਕੈਨੇਡੀਅਨ ਟੀਮ। ਠੀਕ ਹੈ ਜੀ,
ਤੇ ਆਪਾਂ ਨੂੰ ਇੱਥੇ ਕਲਾਇੰਟ ਦੀ ਰਿਕੁਆਇਰਮੈਂਟ ਇਹ ਸੀ ਕਿ ਇੱਥੇ ਆਪਾਂ ਕੰਕਰੀਟ ਨਹੀਂ ਯੂਜ਼ ਕਰ ਸਕਦੇ, ਤੇ ਆਪਾਂ ਆਫਿਸ ਬਣਾਉਣਾ ਸੀ।
ਠੀਕ ਹੈ ਜੀ।
ਤਾਂ ਕਰਕੇ ਜਿਵੇਂ ਲੋਕ ਰੀਅਲ ਸਟੇਟ ਦਾ ਆਪਣਾ ਟੀਨਾਂ ਦੇ ਵਿੱਚ ਆਫਿਸ ਬਣਾ ਲੈਂਦੇ ਆ ਜਾਂ ਉੱਦਾਂ ਕੋਈ ਚੀਜ਼ ਹੁੰਦੀ ਆ, ਫਿਰ ਆਪਾਂ ਨਵਾਂ ਕਨਸੈਪਟ ਸੋਚਿਆ ਸੀਗਾ ਉਹਨਾਂ ਨਾਲ ਬਹਿ ਕੇ ਮਿਲ ਕੇ, ਤੇ ਫਿਰ ਆਪਾਂ ਵੁਡਨ ਵਰਕ 'ਚ ਵਰਕ ਕੀਤਾ।
ਮਤਲਬ ਜਿਵੇਂ ਕਹਿ ਦਈਏ ਪ੍ਰੀਮੀਅਮ ਟਾਊਨਸ਼ਿਪ ਬਣੀ ਹੋਈ ਆ ਇਹ, ਵੀ ਹਜ਼ਾਰ ਹਜ਼ਾਰ ਸਕੁਅਰ ਫੁੱਟ ਦੇ ਤਾਂ ਇੱਥੇ ਗੱਲ ਕਰੀਏ ਸਾਰੇ ਪਲਾਟ ਆ ਗਏ, ਤੇ ਉਹਦੇ ਵਿੱਚ ਜਿਹੜਾ ਆਪਣਾ ਮੇਨ ਆ ਗਿਆ ਆਫਿਸ, ਤਾਂ ਉਹ ਵੀ ਉਸ ਤਰੀਕੇ ਨਾਲ ਹੀ ਦਿੱਤਾ ਪ੍ਰੀਮੀਅਮ ਲੁੱਕ ਦੇ ਵਿੱਚ ਜੀ।
ਹਾਂਜੀ ਹਾਂ, ਹਾਂਜੀ ਹਾਂਜੀ ਹਾਂ, ਹਜ਼ਾਰ ਹਜ਼ਾਰ ਮੇਨ ਆਫਿਸ ਆ ਗਿਆ ਜੀ। ਹਾਂਜੀ ਹਾਂਜੀ ਹਾਂਜੀ, ਸਾਰਾ A to Z wood work ਆ।
ਤੇ ਸਾਰਾ ਇਹ ਵੁੱਡ ਵਰਕ ਹੋਇਆ ਹੋਇਆ,
ਇਹ ਟਰਾਂਸਪੋਰਟ ਵੀ ਆਪਾਂ ਕਰ ਸਕਦੇ ਹਾਂ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜੇ ਆਪਾਂ ਲਿਜਾਣਾ ਹੋਵੇ। ਇਹ ਸਾਰਾ ਖੁੱਲ੍ਹ ਕੇ ਦੁਬਾਰਾ ਰੈਡੀ ਹੋ ਕੇ ਆਪਾਂ ਕਿਤੇ ਹੋਰ ਵੀ ਰੈਡੀ ਕਰ ਸਕਦੇ ਹਾਂ।
ਮਤਲਬ ਇਹਨੂੰ ਆਪਾਂ ਪ੍ਰੋਪਰ ਜਿਵੇਂ ਫਿੱਟ ਕੀਤਾ ਇਸੇ ਨੂੰ,
ਹਾਂ, ਇਹ ਇਦਾਂ ਹੀ ਖੁੱਲ ਜਾਂਦਾ, ਜਿਵੇਂ ਉਹ ਜਿਹੜੀ ਉਹ ਆ ਲੱਕੜ ਦੀ ਫੱਟੀ ਟਾਈਪ ਕਹਿ ਦਿੰਦੇ ਆ, ਜੋ ਵੀ ਪੂਰੀ ਉਹ ਲੈਂਥ ਆ, ਉਹ ਸਾਰੀਆਂ ਲੈਂਥ ਉਦਾਂ ਹੀ ਖੁੱਲ ਜਾਂਦੀਆਂ ਨੇ
ਠੀਕ ਹੈ, ਦੁਬਾਰੇ ਉੱਥੇ ਜਾ ਕੇ ਫਿੱਟ ਕਰ ਲਓ ਕਿਤੇ ਮਰਜ਼ੀ।
ਦੁਬਾਰੇ। ਹਾਂਜੀ, ਜਿੱਥੇ ਮਰਜ਼ੀ ਤੁਸੀਂ ਕਰ ਸਕਦੇ ਹੋ ਜਿੱਥੇ ਆ।
ਠੀਕ ਹੈ ਜੀ। ਬਾਈ ਪਹਿਲਾਂ ਦਿਖਾਉਣ ਤੋਂ ਪਹਿਲਾਂ ਇੱਕ ਵਾਰ ਥੋੜ੍ਹਾ ਜਿਹਾ ਦੱਸ ਦਈਏ, ਕਿਉਂਕਿ ਕਈ ਦੋਸਤ ਸੋਚਦੇ ਆ ਵੀ ਯਾਰ ਸੁਪਨਾ ਬਣ ਜਾਂਦਾ ਇਹ ਚੀਜ਼ ਦੇਖ ਕੇ ਵੀ ਬਾਈ ਮੈਂ ਤਾਂ ਆਹੀ ਚੀਜ਼ ਬਣਾਉਣੀ ਆ।
ਹਾਂਜੀ, ਸਟਾਰਟਿੰਗ 6000 ਤੋਂ ਸਟਾਰਟ ਹੋ ਜਾਂਦਾ ਸਕੁਅਰ ਫੁੱਟ ਦੇ ਮਗਰ, ਤੇ ਬਾਕੀ ਉਦੋਂ ਬਾਅਦ 'ਚ ਥੋੜਾ ਥੋੜਾ ਜਿਵੇਂ ਕੁਆਲਿਟੀ 'ਚ ਥੋੜਾ ਬਹੁਤ ਜਿਵੇਂ ਤੁਸੀਂ ਕਰ ਲਿਓ, 6000 ਤੋਂ 8000 ਦੇ ਵਿੱਚ ਮੈਕਸਿਮਮ ਹੋ ਜਾਂਦਾ।
ਇਹਦੀ ਸਟਾਰਟਿੰਗ ਰੇਂਜ ਕਿੰਨੀ ਕੁ ਆ ਵੀ? ਠੀਕ ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜਾ ਬਈ ਆਮ ਆਪਾਂ ਕੋਈ ਘਰ ਬਣਾਉਣੇ ਆ ਜਾਂ ਕਮਰਸ਼ੀਅਲ, ਉਹ ਪ੍ਰੋਜੈਕਟ ਕਿੱਥੋਂ ਕੁ ਸਟਾਰਟ ਹੋ ਜਾਂਦਾ ਆਪਣਾ?
ਹਾਂਜੀ, ਉਹ ਆਪਣਾ ਵੀ ਜਿਵੇਂ 900 ਤੋਂ ਲੈ ਕੇ 1200 ਰੁਪਏ ਸਕੁਅਰ ਫੁੱਟ ਦੇ ਵਿੱਚ ਵਿੱਚ ਆਪਾਂ।
ਸਿਵਲ ਵਰਕ ਆ ਜਾਂਦਾ,
ਹਾਂ, ਸਿਵਲ ਵਰਕ ਉਹ ਬਸ ਮਟੀਰੀਅਲ ਤੇ ਡਿਪੈਂਡ ਕਰਦਾ, ਜੋ ਅਗਲਾ ਲੈਣਾ ਚਾਹੁੰਦਾ ਆਪਾਂ ਉਸ ਹਿਸਾਬ ਨਾਲ ਦੇ ਦਿੰਦੇ ਹਾਂ, ਉਸ ਹਿਸਾਬ ਨਾਲ ਰੇਟ ਚੇਂਜ ਹੁੰਦਾ ਰਹਿੰਦਾ ਵੀ ਉਹ।
ਉਹ ਅੱਗੇ ਔਨ the ਸਾਈਟ ਫਾਈਨਲ ਹੋ ਜਾਂਦਾ।
ਹਾਂ, ਔਨ the site ਮਤਲਬ ਕਿੰਨਾ ਕੁ ਆਪਾਂ ਉਹ 'ਚ ਸਟੀਲ ਯੂਜ਼ ਕਰ ਰਹੇ ਹਾਂ, ਕਿੰਨਾ ਕੀ ਯੂਜ਼ ਕਰ ਰਹੇ ਹਾਂ, ਮਤਲਬ ਮਟੀਰੀਅਲ ਕਿਹੜਾ ਯੂਜ਼ ਕਰ ਰਹੇ ਹਾਂ, ਉਹਦੇ ਨਾਲ ਫਰਕ ਪੈਂਦਾ ਉਹ ਚੀਜ਼ ਦਾ ਕਾਫੀ।
ਠੀਕ ਹੈ ਜੀ। ਤੇ ਲਓ ਵੀ ਦੋਸਤੋ, ਸਭ ਤੋਂ ਪਹਿਲਾਂ ਨਾ ਅੰਦਰ ਚੱਲਦੇ ਆ। ਤੇ ਠੀਕ ਹੈ ਜੀ,
ਆਹ ਪਾਲਿਸ਼ ਚੱਲ ਰਹੀ ਹੈ ਆਪਣੀ। ਇਹ ਇਹਨਾਂ ਦਾ ਹੀ ਹੁੰਦਾ, ਆਪਾਂ ਜਿਹੜੀ ਕੰਪਨੀ ਨਾਲ ਟਾਈ ਅਪ ਕੀਤਾ ਸੀਗਾ ਉਹਨਾਂ ਨੇ, ਮਤਲਬ ਹਾਂ, ਉਹਨਾਂ ਨੇ ਉਹ ਕਰਨਾ ਥੋੜੇ, ਇਹ 2 ਸਾਲ ਬਾਅਦ ਆਪਾਂ ਘੱਟੋ ਘੱਟ ਕਰਦੇ ਹੁੰਦੇ ਆ ਮਤਲਬ ਚੀਜ਼ਾਂ 'ਚ।
ਠੀਕ ਹੈ, ਇਹ ਉਹਨਾਂ ਨੇ ਆਪਾਂ ਨੂੰ ਪਾਲਿਸ਼ ਕਰ। ਬਾਈ ਜੀ ਜਿਵੇਂ ਲੱਕੜ ਦੀ ਮੇਨ ਗੱਲ ਆ ਗਈ, ਇੱਕ ਆਪਣੇ ਦਿਲ 'ਚ ਇਹ ਹੁੰਦਾ ਵੀ ਕਿਤੇ ਇਹਨੂੰ ਕੋਈ ਸਿਉਂਕ ਜਾਂ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਹੈਗੀ?
ਹਾਂਜੀ, ਨਹੀਂ ਨਹੀਂ, ਇਹ ਐਂਟੀ ਟਰਮਾਈਟ ਸਾਰੀ ਲੱਕੜ ਆ ਤੇ ਇਹਨੂੰ ਕਦੇ ਵੀ ਸਿਉਂਕ ਨਹੀਂ ਆਊਗੀ।
ਠੀਕ ਹੈ,
ਵੈਸੇ ਵੀ ਇਹਦੀ 30 ਸਾਲ ਦੀ ਆਪਾਂ ਨੂੰ ਉਹਨਾਂ ਨੇ ਲਾਈਫ ਦਿੱਤੀ ਹੋਈ ਆ ਵਿਲੇ ਦੀ, ਤੇ ਹਰ 5 ਸਾਲ ਬਾਅਦ ਇਹਦਾ ਟੱਚ ਅਪ ਹੁੰਦਾ, ਤੇ ਉੱਦਾਂ ਇਹਨੂੰ ਡੀਲ ਕੀਤਾ ਗਿਆ, ਕਦੇ ਵੀ ਸਿਉਂਕ ਸਿਉਂਕ ਵਾਲਾ ਚੱਕਰ ਨਹੀਂ।
ਅੱਛਾ ਜੀ, ਠੀਕ ਹੈ
ਬਾਕੀ ਇਹ ਨਾ ਜ਼ਮੀਨ ਤੋਂ 1 ਫੁੱਟ ਉੱਚਾ ਰੱਖ ਕੇ ਆਪਾਂ ਬਣਾਇਆ ਹੋਇਆ।
ਜੀ। ਮੈਂ ਥੱਲੇ ਪਾਣੀ ਪੂਣੀ ਦੀ ਵੀ ਕੋਈ ਟੈਨਸ਼ਨ ਨਹੀਂ ਹੈਗੀ।
ਹਾਂਜੀ, ਪਾਣੀ ਪੂਣੀ ਦਾ ਕੋਈ ਆਪਾਂ ਨੂੰ ਉਹ ਨਹੀਂ ਹੁੰਦਾ ਵੀ ਪਾਣੀ ਪੈ ਕੇ ਲੱਕੜ ਲੁੱਕੜ ਦਾ ਕੋਈ ਲੱਕੜ ਫੁੱਲਦੀ ਆ, ਉੱਦਾਂ ਕੋਈ ਪ੍ਰੋਬਲਮ ਨਹੀਂ ਹੈਗੀ ਇਸ ਚੀਜ਼ 'ਚ।
ਠੀਕ ਹੈ ਜੀ।
ਇਹ ਵੀ ਇੱਕ ਖਾਸ ਗੱਲ ਹੈ, ਕਿਉਂਕਿ ਜਿਹੜੇ ਸਵਾਲ ਦੋਸਤੋ ਤੁਹਾਡੇ ਹੈਗੇ ਆ ਸਾਰੇ ਲਗਭਗ ਬਾਈ ਕਵਰ ਕਰ ਰਿਹਾ। ਤੇ ਬਾਈ ਚੱਲੀਏ ਜੀ ਫਿਰ ਅੰਦਰ।
ਹਾਂਜੀ ਹਾਂਜੀ
ਬਾਈ ਬਹੁਤ ਸ਼ਾਨਦਾਰ ਬਣਾਇਆ ਵਿੱਚੋਂ ਜੇ ਕਹਿ ਦਈਏ।
ਹਾਂਜੀ ਹਾਂ। ਤੇ
ਤੇ ਬਾਈ ਕਿੰਨਾ ਏਰੀਆ ਆ ਗਿਆ ਟੋਟਲ ਜਿਹੜਾ ਆਪਣਾ ਇਹ?
ਇਹ 1100 ਸਕੁਅਰ ਫੁੱਟ ਆ ਤੇ ਇਹ ਪਹਿਲਾਂ ਸਾਡੇ ਕਲਾਇੰਟ ਦੀ ਰਿਕੁਆਇਰਮੈਂਟ ਸੀ ਵੀ ਇੱਦਾਂ ਰਿਸੈਪਸ਼ਨ ਏਰੀਆ ਚਾਹੀਦਾ ਸਾਨੂੰ, ਤੇ ਆਪਾਂ ਰਿਸੈਪਸ਼ਨ ਏਰੀਆ ਪ੍ਰੋਵਾਈਡ ਕੀਤਾ।
ਠੀਕ ਹੈ ਜੀ। ਜੀ,
ਪਿੱਛੇ ਕਿਚਨ ਆ ਗਈ ਜੋ ਵੀ ਆਪਣਾ।
ਇੱਕ ਪੈਂਟਰੀ ਯੂਨਿਟ ਦੇ ਤਾਂ ਨਾਲ ਆਪਾਂ।
ਹਾਂਜੀ ਹਾਂ, ਤੇ ਆਪਣਾ ਉੱਪਰ ਆ ਜਾਂਦਾ। ਇੱਥੇ ਆਪਾਂ ਇਹਨਾਂ ਨੇ ਆਪਣੀ ਕਲੋਨੀ ਦਾ ਜੋ ਵੀ ਮਾਡਲ ਰੱਖਣਾ, ਉਹਦੇ ਲਈ ਆਪਾਂ ਪ੍ਰੋਪਰ ਥੱਲੋਂ ਵਿਜ਼ੀਬਲ ਹੋਵੇ ਚੀਜ਼, ਉਸ ਵੇ ਨਾਲ ਆਪਾਂ ਇਹ ਚੀਜ਼ ਸੋਚੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ। ਬਸ ਸਟੇਅਰ ਤੇ ਜਾ ਕੇ ਬੰਦਾ ਦੇਖ ਵੀ ਸਕੇ।
ਹਾਂ, ਸਟੇਅਰ ਤੇ ਜਾ ਕੇ ਦੇਖ ਸਕਦਾ ਤੇ ਅੰਦਰੋਂ ਐਂਟਰੀ ਵੇਲੇ ਵੀ ਆਪਣੀ ਨਿਗਾਹ ਪੈਂਦੀ ਹੋ ਜੂਗੀ ਉਸ ਚੀਜ਼ ਦੀ।
ਠੀਕ ਹੈ ਜੀ। ਇਹ ਬਈ ਸਾਰੇ ਵੁੱਡ ਵਰਕ ਹੈ ਨਾ ਟੋਟਲੀ?
ਹਾਂਜੀ, A to Z wooden work ਹੈ ਜੀ।
ਜੀ। ਇੱਕ ਜੀ,
ਆਹ ਦੋ ਰੂਮ ਬਣਵਾਏ ਸੀਗੇ ਤੇ ਆਹ ਰੂਮ ਪ੍ਰੈਜੈਂਟੇਸ਼ਨ ਰੂਮ ਆ ਉਹਨਾਂ ਦਾ।
ਕਿਆ ਬਾਤ ਹੈ ਜੀ। ਲਓ ਵੀ ਦੋਸਤੋ, ਆ ਵੀ ਦਿਖਾ ਦਈਏ। ਤੇ ਰੂਮ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ ਹੋਇਆ। ਜੇ ਮੈਂ ਗੱਲ ਕਰੀਏ, ਇਹ ਸਾਰਾ ਜਿਹੜਾ ਵਰਕ ਹੋਇਆ ਲੱਕੜ ਦਾ, ਇਹ ਸਾਰਾ ਆਪਾਂ ਤਿਆਰ ਕੀਤਾ ਗਾ।
ਹਾਂਜੀ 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 ਹਾਂਜੀ, ਸਾਰਾ ਆਪਾਂ ਤਿਆਰ ਕੀਤਾ, ਆਪਣੀ ਟੀਮ ਨੇ ਤਿਆਰ ਕੀਤਾ ਇਹ।
ਠੀਕ ਹੈ ਜੀ।
ਤੇ ਪ੍ਰੋਪਰ ਇਹਦਾ ਮੇਨਲੀ ਇਹਦਾ ਵੁਡਨ ਦਾ ਆਪਾਂ ਨੂੰ ਕਈ ਇਹ ਚੀਜ਼ ਹੁੰਦੀ ਹੈ ਵੀ ਰੇਨ ਦਾ, ਇਹ ਰੇਨ ਪ੍ਰੂਫ ਆ।
ਜੀ,
ਤੇ ਮੇਨ ਦੂਜੀ ਦਿੱਕਤ ਹੁੰਦੀ ਹੈ, ਅਗਲਾ ਕੋਈ ਵੀ ਕਲਾਇੰਟ ਪੁੱਛਦਾ ਵੀ ਹਾਂ ਵੀ ਅੱਗ ਦਾ ਕੁਛ ਜਾਂ ਫਾਇਰ।
ਕਿਉਂਕਿ ਸਭ ਤੋਂ ਵੱਡੀ ਪ੍ਰੋਬਲਮ ਇਹ, ਮੈਂ ਵੀ ਇਹੀ ਸੋਚ ਰਿਹਾ ਵੀ ਅੱਗ ਵਾਲੀ ਕੋਈ ਟੈਨਸ਼ਨ, ਫਾਇਰ।
ਹਾਂਜੀ ਹਾਂ। ਨਹੀਂ ਨਹੀਂ, ਇਹ ਫਾਇਰ ਪ੍ਰੂਫ ਆ ਆਪਣਾ, 3000 ਡਿਗਰੀ ਸੈਲਸੀਅਸ ਤੱਕ ਇਹਨੂੰ ਅੱਗ ਨਹੀਂ ਲੱਗ ਸਕਦੀ।
ਠੀਕ ਆ।
ਉਹ ਵੱਖਰੀ ਗੱਲ ਆ ਕੁਛ ਵੀ।
ਜੇ ਉਹ ਤਾਂ ਕਹਿੰਦੇ ਸਿਲੰਡਰ ਲੈ ਕੇ ਆ ਗਿਆ, ਉਹ ਤਾਂ ਲਾਈ ਦੇਵਾਂ, ਉਹ ਤਾਂ ਦੂਜੇ ਨੂੰ ਵੀ ਲੱਗ ਜੂਗੀ, ਪਰ ਨਾਰਮਲ ਅੱਗ ਜਿਵੇਂ ਆਪਾਂ ਘਰ 'ਚ ਜੋ ਯੂਜ਼ ਕਰਦੇ ਹਾਂ, ਉਹਦੇ ਨਾਲ ਕੋਈ ਟੈਨਸ਼ਨ।
ਹਾਂਜੀ। ਨਹੀਂ ਨਹੀਂ, ਉਹਦੇ ਨਾਲ ਕੋਈ ਇਹਨੂੰ ਦਿੱਕਤ ਨਹੀਂ ਹੈਗੀ।
ਠੀਕ ਆ ਬਾਈ,
ਹਾਂਜੀ, ਆ ਪਿੱਛੇ ਕਿਚਨ ਵੀ ਆ ਆਪਣਾ ਪ੍ਰੋਪਰ ਆ, ਕਦੇ ਕੋਈ ਐਦਾਂ ਕੁਛ ਨਹੀਂ ਪ੍ਰੋਬਲਮ ਆਉਂਦੀ ਆਪਾਂ।
ਕੋਈ ਟੈਨਸ਼ਨ ਨਹੀਂ। ਨਾਲ ਵੀ ਵਾਸ਼ਰੂਮ ਅਟੈਚ ਆ ਗਿਆ ਜੀ।
ਹਾਂ, ਨਾਲ ਵਾਸ਼ਰੂਮ ਨੇ ਜੀ ਇੱਧਰਲੀ ਸਾਈਡ ਵੀ ਤੇ ਦੋਨਾਂ ਰੂਮਸ ਦੇ।
ਠੀਕ ਹੈ ਜੀ। ਇਹ ਦੇਖ ਸਕਦੇ ਹੋ ਤੁਸੀਂ, ਇੱਥੇ ਪੂਰਾ ਵੈਂਟੀਲੇਸ਼ਨ ਦਾ ਵੀ ਪ੍ਰਬੰਧ ਰੱਖਿਆ
ਹਾਂਜੀ, ਵੈਂਟੀਲੇਸ਼ਨ ਦਾ ਪ੍ਰੋਪਰ ਆ, ਉੱਧਰੋਂ ਲਾਈਟ ਅੰਦਰ ਆਉਣ ਲਈ ਪ੍ਰੋਪਰ ਉਹ ਆਪਾਂ ਕੀਤਾ ਹੋਇਆ ਵੀ ਆਪਾਂ ਨੂੰ ਆਰਟੀਫਿਸ਼ੀਅਲ ਲਾਈਟ ਦੀ ਉਨੀ ਲੋੜ ਨਾ ਪਵੇ।
ਜੀ ਬਾਈ। ਜੀ ਲਓ ਵੀ ਦੋਸਤੋ, ਦੇਖ ਸਕਦੇ ਹੋ ਤੁਸੀਂ ਬਾਈ ਹੋਰਾਂ ਨੇ ਕੰਮ ਵੀ ਕਮਾਲ ਦਾ ਕੀਤਾ। ਕੰਮ ਮੂੰਹੋਂ ਬੋਲਦਾ, ਚੀਜ਼ ਇੱਕ ਇੱਕ ਚੀਜ਼ ਨਾ ਤੁਸੀਂ ਦੇਖੋਗੇ ਮੂੰਹੋਂ ਬੋਲਦੀ ਆ। ਬਹੁਤ ਜੇ ਕਹਿੰਦੇ ਬਰੀਕੀ ਨਾਲ ਕੰਮ ਹੋਇਆ ਹੋਇਆ। ਤੇ ਜਦੋਂ ਬਾਹਰੋਂ ਆਏ ਸੀਗੇ, ਐਂ ਲੱਗਦਾ ਯਾਰ ਵੀ ਬਹੁਤ ਸੋਹਣਾ ਪ੍ਰੋਜੈਕਟ ਹੈ, ਪਰ ਅੰਦਰ ਆ ਕੇ ਉਸ ਤੋਂ ਵੀ ਕਿਤੇ ਹੁਣ ਸੋਹਣੇ ਤੋਂ ਵੀ ਸੋਹਣਾ ਕਹਿਣਾ ਪੈ ਰਿਹਾ, ਕਿਉਂਕਿ ਬਹੁਤ ਜ਼ਿਆਦਾ ਜੇ ਕਹਿੰਦੇ ਯੂਨੀਕ ਜਿਹਾ ਇੱਕ ਪ੍ਰੋਜੈਕਟ ਬਣਾਇਆ ਹੈਗਾ। ਇਹ ਚੀਜ਼ ਜ਼ਿਆਦਾਤਰ ਆਪਾਂ ਮਨਾਲੀ ਜਾਂ ਆਪਾਂ ਬਾਹਰ ਘੁੰਮਣ ਜਾਂਦੇ ਹਾਂ, ਉੱਥੇ ਆਪਾਂ ਨੂੰ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ।
ਹਾਂਜੀ ਹਾਂ,
ਤੇ ਬਈ ਇਹ ਪਹਿਲੀ ਆਈਡੀਆ ਸੀ ਫਿਰ ਆਪਣਾ, ਜਦੋਂ ਕਿ ਪਾਰਟੀ ਦਾ ਆਈਡੀਆ ਸੀਗਾ ਵੀ ਅਸੀਂ ਆਹ ਚੀਜ਼ ਬਣਵਾਉਣੀ
ਇਹ ਮੇਨਲੀ ਪਾਰਟੀ ਦਾ ਆਈਡੀਆ ਸੀ। ਉਹਨਾਂ ਨੇ ਸਾਨੂੰ ਜਸਟ ਆਈਡੀਆ ਤੇ ਆਈਡੀਆ ਦੱਸਿਆ ਸੀ, ਉਹ ਆਈਡੀਆ ਤੇ ਕੰਮ ਕੀਤਾ ਫਿਰ ਅੱਗੇ।
ਜੀ?
ਤੇ ਫਿਰ ਜੋ ਸਾਨੂੰ ਲੱਗਿਆ ਅਸੀਂ ਦਿਮਾਗ ਲਾਇਆ ਵੀ ਆਪਾਂ, ਉਹਨਾਂ ਨੇ ਕਿਹਾ ਵੀ ਅਸੀਂ ਟੀਮ 'ਚ ਤਾਂ ਕਰ ਨਹੀਂ ਸਕਦੇ ਤੇ ਕੁਝ ਤੁਸੀਂ ਦਿਮਾਗ ਲਾਓ ਆਪਾਂ ਕੀ ਕਰ ਸਕਦੇ ਹਾਂ ਡਿਫਰੈਂਟ।
ਠੀਕ ਹੈ ਜੀ।
ਫਿਰ ਸਾਡੀ ਟੀਮ ਬੈਠੀ, ਅਸੀਂ ਡਿਸਾਈਡ ਕੀਤਾ ਵੀ ਇੱਦਾਂ ਆਪਾਂ ਵੁਡਨ 'ਚ ਵੀ ਬਣਾ ਸਕਦੇ ਹਾਂ, ਵੁਡਨ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੈਗੀ ਜੇ ਆਪਾਂ ਉੱਦਾਂ ਬਣਾਈਏ।
ਠੀਕ ਹੈ ਜੀ।
ਤੇ ਹਾਂਜੀ, ਫਿਰ ਆਪਾਂ
ਤੇ ਬਈ ਇਹਨੂੰ ਟਾਈਮ ਕਿੰਨਾ ਕੁ ਲੱਗਦਾ ਬਣਾਉਣ ਤੇ, ਜੇ ਆਪਾਂ ਗੱਲ ਕਰੀਏ, ਕੋਈ ਕਲਾਇੰਟ ਦੀ ਇੱਛਾ ਹੁੰਦੀ ਆ? ਇਧਰੋਂ ਦੋਸਤੋ ਤੁਸੀਂ ਦੇਖ ਸਕਦੇ ਹੋ, ਬਾਹਰ ਲਾਅਨ ਏਰੀਆ ਦੇਖ ਸਕਦੇ ਹੋ, ਬਹੁਤ ਸੋਹਣੇ ਤਰੀਕੇ ਨਾਲ ਬਾਹਰ ਦਾ ਆਨੰਦ। ਬਈ ਟਾਈਮਿੰਗ ਦੀ ਜੇ ਗੱਲ ਕਰੀਏ?
ਇਹ ਟਾਈਮਿੰਗ ਡਿਜ਼ਾਈਨ ਤੇ ਡਿਪੈਂਡ ਕਰਦਾ ਆਪਣਾ ਵੀ ਡਿਜ਼ਾਈਨ ਕਿੱਦਾਂ ਦਾ ਆਪਾਂ ਲੈ ਰਹੇ ਹਾਂ।
ਠੀਕ ਹੈ ਜੀ।
ਜਿਵੇਂ 4 ਤੋਂ 6 ਮਹੀਨੇ ਦੇ ਅੰਦਰ ਅੰਦਰ ਆਲਮੋਸਟ ਹੋ ਜਾਂਦਾ ਕੋਈ, ਜੇ ਆਪਾਂ ਕਰੀਏ ਖਿੱਚ ਕੇ ਜੇ ਕਰ ਲਈਏ।
ਤੇ ਜੋ ਇਹ ਮਤਲਬ ਵੁਡਨ ਆਉਂਦੀ ਆ, ਇਹ ਕੱਟੀ ਕਟਾਈ ਆਉਂਦੀ ਆ ਉਹ ਹਿਸਾਬ ਨਾਲ ਫਿਰ?
ਹਾਂਜੀ ਹਾਂ, ਇਹ ਕੱਟੀ ਕਟਾਈ ਆਉਂਦੀ ਆ, ਆਪਾਂ ਬਸ ਜੋੜਦੇ ਆ ਇਹਨੂੰ।
ਠੀਕ ਹੈ ਜੀ।
ਹਾਂ, ਉਹ ਆਪਾਂ ਪਹਿਲਾਂ ਉਹਨਾਂ ਨੂੰ ਦੱਸ ਦਿੰਦੇ ਆਪਣਾ ਸਾਈਜ਼ ਕਿੰਨਾ, ਆਪਾਂ ਕੀ ਕੀ ਤਿਆਰ ਕਰਨਾ, ਕਿਵੇਂ ਡਿਜ਼ਾਈਨ ਹੈ, ਡਿਜ਼ਾਈਨ ਦੇ ਅਕੋਰਡਿੰਗ ਉਹ ਕੱਟੀ ਕਟਾਈ ਆਉਂਦੀ ਆ, ਆਪਾਂ ਜੋੜ ਲੈਣੀ ਆ।
ਤੇ ਕਿੰਨਾ ਟਾਈਮ ਹੋ ਗਿਆ ਵੀ ਇਹਨੂੰ ਤਿਆਰ ਕੀਤੇ ਨੂੰ ਫਿਰ?
ਇਹਨੂੰ 8 ਮਹੀਨੇ ਹੋ ਗਏ, 8 ਮਹੀਨੇ I think.
ਕੋਈ ਤੁਹਾਨੂੰ ਕਹਿੰਦੇ ਹੁੰਦਾ ਨਾ ਇੱਕ ਕੋਈ ਨੈਗੇਟਿਵ ਕੋਈ ਆਇਆ ਹੋਵੇ ਵੀ ਯਾਰ ਆਹ ਚੀਜ਼ ਯਾਰ ਵੀ ਫਿੱਟ ਨਹੀਂ ਆ ਰਹੀ?
ਹਾਂਜੀ, ਉਹ ਤਾਂ ਫਿਰ ਦੇਖੋ ਜੀ, ਕਿਸੇ ਨੂੰ ਵੀ ਦੁਨੀਆ 'ਚ ਇਹ ਚੀਜ਼ ਆ ਜੀ, ਜੇ ਤੁਹਾਨੂੰ 10 ਲੋਕ ਕਹਿੰਦੇ ਆ ਵੀ ਹਾਂ ਸਹੀ ਆ, ਤਾਂ ਇੱਕ ਅੱਧਾ ਬੰਦਾ ਹੁੰਦਾ ਹੀ ਆ।
ਨਹੀਂ ਚਲੋ ਤੁਹਾਡਾ ਐਕਸਪੀਰੀਅੰਸ ਆ, ਤੁਸੀਂ ਜਿਵੇਂ ਇੱਥੇ ਹੁਣ ਤੁਸੀਂ।
ਵੈਸੇ ਕਿਹਾ ਤਾਂ ਹੈ ਨਹੀਂ ਕਿਸੇ ਨੇ, ਫਿਲਹਾਲ ਸਭ ਨੂੰ ਵਧੀਆ ਹੀ ਲੱਗਿਆ, ਯੂਨੀਕ ਲੱਗਿਆ ਕਨਸੈਪਟ। ਇਹ ਕਨਸੈਪਟ ਹੁਣ ਆਇਆ ਵੀ ਨਹੀਂ ਨਾ ਐਕਚੁਅਲੀ ਬਹੁਤ ਜ਼ਿਆਦਾ ਇੱਥੇ।
ਠੀਕ ਹੈ ਜੀ, ਬਿਲਕੁਲ ਜੀ। ਜੀ,
ਆਪਾਂ ਪਹਾੜਾਂ ਤੇ ਹੀ ਦੇਖਦੇ ਹਾਂ, ਉੱਧਰ ਵੀ ਜਿਵੇਂ ਕੁਆਲਿਟੀ 'ਚ ਕੰਪਰੋਮਾਈਜ਼ ਕੀਤਾ ਹੁੰਦਾ।
ਉਧਰ ਤਾਂ ਬਹੁਤ ਮਤਲਬ ਕੁਆਲਿਟੀ ਇੰਨੀ ਜ਼ਿਆਦਾ ਜੇ ਕਹਿ ਦਈਏ ਇੰਨੀ ਫਰਨਿਸ਼ ਨਹੀਂ ਹੁੰਦੀ।
ਹਾਂਜੀ ਹਾਂਜੀ ਹਾਂਜੀ
ਤੇ ਬਈ ਇਸ ਤੋਂ ਇਲਾਵਾ ਬੈਕ ਸਾਈਡ ਤੇ ਵੀ ਆਪਾਂ।
ਹਾਂਜੀ, ਬੈਕ ਸਾਈਡ ਤੇ ਪੂਲ ਏਰੀਆ ਆ ਗਿਆ ਆਪਣਾ।
ਜੀ ਬਾਈ
ਤੇ ਬਾਕੀ ਆ ਵੀ ਜੋ ਆਪਾਂ ਆ ਪੱਥਰ ਸੀਗਾ, ਇਹ ਰਾਜਸਥਾਨ ਤੋਂ ਆਪਾਂ ਮੰਗਵਾਇਆ ਸਪੈਸ਼ਲ ਕਰਾਫਟ ਕਰਵਾ ਕੇ, ਤੇ ਇਹ ਵਧੀਆ ਲੁੱਕ ਦਿੰਦਾ ਇੱਥੇ ਪਿਆ, ਥੋੜਾ ਜਿਹਾ ਪੀਸ ਜਿਹਾ ਵਾਈਬ ਦਿੰਦਾ ਹੈ।
ਜੀ। ਠੀਕ ਹੈ ਜੀ। ਮਤਲਬ ਜਨੀਕ ਜੀ ਚੀਜ਼ ਇੱਕ।
ਹਾਂ, ਯੂਨੀਕ ਜੀ ਚੀਜ਼, ਥੋੜਾ ਜਿਹਾ ਇਦਾਂ ਦੀਆਂ ਚੀਜ਼ਾਂ।
ਠੀਕ ਹੈ ਜੀ। ਤੇ ਉੱਪਰ ਬਈ ਸ਼ਿੰਗਲਸ ਆ ਗਏ ਸਿੰਪਲ ਹਨਾ?
ਹਾਂਜੀ, ਸ਼ਿੰਗਲਸ ਆ ਗਏ। ਤੇ ਆ ਆਪਣਾ ਪੂਲ ਸਾਈਡ ਏਰੀਆ ਆ ਜਾਂਦਾ, ਆ ਵਾਕ ਥਰੂ ਆ।
ਠੀਕ ਹੈ ਜੀ। ਆ ਵੀ ਇੱਕ ਦੋਸਤੋ ਵਾਕ ਥਰੂ ਵਾਲਾ ਏਰੀਆ ਦੇਖੋ ਤੁਸੀਂ, ਇਹ ਵੀ ਇੱਕ ਬਹੁਤ ਯੂਨੀਕ ਜਿਹਾ ਦਿੱਤਾ ਬਾਈ ਹੋਰਾਂ ਨੇ, ਖਾਸ ਕਰਕੇ ਪੂਲ ਵਾਲੀ ਸਾਈਡ ਤੇ ਜ਼ਰੂਰੀ ਆ ਕਿਉਂਕਿ ਪਾਣੀ ਵਗੈਰਾ ਚੋਂਦਾ ਤੇ ਉਹ ਸਾਰਾ ਜੇ ਕਹਿ ਦਈਏ।
ਹਾਂਜੀ ਹਾਂਜੀ ਹਾਂ। ਦੂਜੀ ਗੱਲ ਇੱਥੇ ਆਪਣੀ ਹੁਣ ਚਲੋ ਆਪਾਂ ਦਿਨ 'ਚ ਕਰ ਰਹੇ ਹਾਂ, ਇੱਥੇ ਲਾਈਟਨਿੰਗ ਦਾ ਤੁਸੀਂ ਸ਼ਾਮ ਨੂੰ ਜਿਹੜੀ ਲਾਈਟਨਿੰਗ ਲਾਈ ਆ, ਉਹ ਵੀ ਪ੍ਰੋਪਰ ਵੇ ਨਾਲ ਲੱਗੀ ਹੋਈ ਆ, ਵੀ ਇਕੱਲੇ ਇਕੱਲੇ ਪਲਾਂਟ ਤੇ ਲਾਈਟ ਪੈਂਦੀ ਆ।
ਠੀਕ ਹੈ ਜੀ। ਬਾਈ ਗ੍ਰੀਨਰੀ ਦਾ ਵੀ ਪੂਰਾ ਧਿਆਨ ਰੱਖਿਆ ਚਾਰੇ ਪਾਸੇ ਹਨਾ, ਜਿਵੇਂ ਤੁਸੀਂ ਦੱਸਿਆ ਬਹੁਤ ਸਾਰੇ ਪਲਾਂਟਸ ਲਾਏ ਨੇ।
ਹਾਂਜੀ ਹਾਂ,
ਤੇ ਬਾਈ ਇਹ ਆ ਗਿਆ ਪੂਲ ਏਰੀਆ।
ਹਾਂਜੀ, ਪੂਲ ਏਰੀਆ ਆ ਗਿਆ ਜੀ।
ਪੂਲ ਏਰੀਆ ਦੇ ਵਿੱਚ ਇਹ ਬਾਈ ਬਹੁਤ
ਇਹ ਆਪਣਾ ਵਾਸ਼ਰੂਮ ਆ ਗਿਆ, ਆਪਣਾ ਬੇਦਿੰਗ ਏਰੀਆ ਆ ਗਿਆ। ਜਿਵੇਂ ਦੇਖੋ ਤੁਸੀਂ ਇੱਥੇ ਖੋਲ ਦਿੰਦੇ ਆ, ਤੇ ਇਹ ਆਪਣਾ ਉੱਤੋਂ ਓਪਨ ਰਹੂਗਾ।
ਜੀ। ਅੱਛਾ ਉੱਪਰੋਂ
ਇਹ ਜਸਟ ਉਹ ਕਲਾਇੰਟ ਦਾ, ਜਿਵੇਂ ਕਲਾਇੰਟ ਚਾਹ ਰਹੇ ਸੀ ਉੱਤੋਂ ਓਪਨ ਰੱਖਣਾ, ਵੀ ਜੋ ਰਾਤ ਨੂੰ ਉੱਤੋਂ ਬੰਦਾ ਬਾਥ ਵੀ ਇੰਜੋਏ ਕਰ ਸਕੇ ਆਪਣੀ ਲਗਜ਼ਰੀ ਲਿਵਿੰਗ।
ਕੀ ਬਾਤ ਹੈ ਜੀ, ਸਿੱਧੀ ਖੁੱਲੀ ਹਵਾ। ਤੇ ਇੱਧਰ ਵੀ ਜਿਵੇਂ ਆਮ ਪੂਲ ਦਾ ਹੁੰਦਾ
ਹਾਂ, ਇੱਕ ਬਾਹਰਲੀ ਸਾਈਡ। ਹਾਂਜੀ, ਇਹ ਜਿਵੇਂ ਆਮ ਪੂਲ ਦੇ ਹੁੰਦੇ, ਹਰ ਪੂਲ ਦੇ ਬਾਹਰ।
ਤੇ ਉਹਦੇ ਅੰਦਰ ਪ੍ਰਾਈਵੇਸੀ ਦੇਤੀ ਹੈ, ਪਰਸਨਲ ਸਪੇਸ ਦੇਤੀ ਮਤਲਬ ਜੇ ਕਹਿ ਦਈਏ।
ਹਾਂਜੀ, ਅੰਦਰ ਪ੍ਰਾਈਵੇਸੀ ਦੇਤੀ ਜਿਵੇਂ। ਹਾਂਜੀ ਹਾਂ, ਆ ਕਿਡਜ਼ ਪੂਲ ਆ ਗਿਆ।
ਕੀ ਬਾਤ ਹੈ ਜੀ। ਇਹ ਕਿਡਸ ਪੂਲ ਆ ਗਿਆ।
ਤੇ ਇੱਧਰ ਆਪਾਂ ਪੂਲ ਦੀ ਡੈਪਥ ਰੱਖੀ ਆ 4.5 ਫੁੱਟ ਤੋਂ ਲੈ ਕੇ 6 ਫੁੱਟ ਤੱਕ।
ਠੀਕ ਹੈ ਜੀ।
ਹਾਂਜੀ, ਤੇ ਉਹ ਆਪਣਾ ਵਾਟਰਫਾਲ ਜਿਹਾ ਆ ਗਿਆ।
ਕੀ ਬਾਤ ਹੈ। ਦੇਖੋ ਵੀ ਦੋਸਤੋ, ਮੰਨ ਲਓ ਦੋਸਤੋ ਯਕੀਨ ਨਹੀਂ ਕਰਨਾ ਤੁਸੀਂ, ਕਹਿਣਾ ਵੀ ਬੰਬੇ ਲਈ ਫਿਰਦਾ guri, ਪਰ ਇਹ ਬਠਿੰਡੇ ਦੇ ਵਿੱਚ ਆ। ਬਾਈ ਹੋਰੀ ਬਠਿੰਡੇ ਦੇ ਮੁਹਾਲੀ ਦੇ ਵਿੱਚ ਖਾਸ ਕਰਕੇ ਕੰਮ ਕਰਦੇ ਨੇ, ਤੇ ਪਰ ਕੰਮ ਜੇ ਕਹਿ ਦਈਏ ਹਰ ਇੱਕ ਬਰੀਕ ਪੁਆਇੰਟ ਤੋਂ ਬਹੁਤ ਸੋਹਣੇ ਤਰੀਕੇ ਨਾਲ ਸੁਚੱਜੇ ਢੰਗ ਨਾਲ ਕੀਤਾ ਹੋਇਆ। ਇੱਧਰ ਬਾਈ
ਇਹ ਆ ਗਿਆ ਜੀ ਆਪਣਾ ਬਾਰ ਏਰੀਆ ਤੇ ਕਿਚਨ ਏਰੀਆ, ਓਪਨ ਕਿਚਨ।
ਜੀ। ਠੀਕ ਹੈ ਜੀ।
ਜਿਵੇਂ ਪੂਲ ਸਾਈਡ ਕੁਝ ਵੀ ਆਪਣਾ ਫੰਕਸ਼ਨ ਹੁੰਦਾ, ਪਾਰਟੀ ਹੁੰਦੀ ਆ, ਕੋਈ ਵੀ ਫੈਮਿਲੀ ਜਾਂ ਕੁਝ ਵੀ ਕਰਦੇ ਆ, ਤਾਂ ਉਹਨਾਂ ਲਈ ਆਪਾਂ ਇਹ ਚੀਜ਼ ਇੱਕ ਉਹ ਕੀਤਾ ਤਿਆਰ, ਵੀ ਇੱਥੇ ਆਪਦਾ ਕਿਚਨ ਏਰੀਆ, ਉੱਧਰ ਸਿੰਕ ਆ ਗਿਆ, ਤੇ ਇੱਧਰ ਬਾਰ ਏਰੀਆ, ਸਾਰਾ ਬਾਰ ਏਰੀਆ ਆ ਗਿਆ।
ਠੀਕ ਹੈ ਜੀ। ਨਾਲੇ ਸਭ ਤੋਂ ਵੱਡੀ ਗੱਲ ਨਾ ਬਾਈ,
ਤੇ ਉੱਪਰ ਆਪਾਂ ਓਪਨ ਰੱਖਿਆ ਇਹ ਮਤਲਬ।
ਪ੍ਰਾਈਵੇਸੀ ਕਿੰਨੀ ਹੋ ਗਈ, ਮਤਲਬ ਅੱਗਿਓਂ ਪਤਾ ਹੀ ਨਹੀਂ ਲੱਗਦਾ ਬੈਕ ਸਾਈਡ ਤੇ ਇੰਨਾ ਖੂਬਸੂਰਤ ਨਜ਼ਾਰਾ ਬਣਾਇਆ ਹੋਇਆ ਹੈਗਾ, ਤੇ ਪਰ ਬੈਕ ਸਾਈਡ ਤੇ ਆ ਕੇ ਪਤਾ ਲੱਗਦਾ ਕਿਆ ਬਾਤ ਹੈ।
ਹਾਂ, ਪ੍ਰਾਈਵੇਸੀ ਤਾਂ ਬਹੁਤ ਹੋ ਜਾਂਦੀ ਹੈ। ਹਾਂਜੀ ਹਾਂ, ਹਾਂਜੀ ਹਾਂਜੀ
ਤੇ ਬਾਈ ਹੁਣ ਜੇ ਆਪਾਂ ਗੱਲ ਕਰੀਏ ਜਿਵੇਂ ਇਸ ਤਰੀਕੇ ਦੇ ਸੋਹਣੇ ਪ੍ਰੋਜੈਕਟ ਬਣਾਉਣੇ ਆ, ਤਾਂ ਆਪਾਂ ਕਿਹੜੇ ਕਿਹੜੇ ਏਰੀਆ ਦੇ ਵਿੱਚ ਖਾਸ ਕਰਕੇ ਕੰਮ ਕਰਦੇ?
ਹਾਂਜੀ। ਆਪਾਂ ਬਠਿੰਡਾ ਏਰੀਆ ਆ ਜਾਂਦਾ ਜੀ ਆਪਣੇ ਚ, 20 ਕਿਲੋਮੀਟਰ ਦੀ ਰੇਂਜ 'ਚ ਬਠਿੰਡੇ ਏਰੀਆ 'ਚ ਬਣਾ ਦਿੰਦੇ ਆ, ਤੇ ਇੱਕ ਆਪਣਾ ਮੋਹਾਲੀ ਤੇ ਫੋਕਸ ਕੀਤਾ ਹੋਇਆ, ਆਪਾਂ ਥੋੜਾ ਵੀ ਮੋਹਾਲੀ ਕਰ ਰਹੇ ਹਾਂ।
ਜੀ? ਮੋਹਾਲੀ ਤੋਂ ਮਤਲਬ 30-40 ਕਿਲੋਮੀਟਰ ਤੱਕ
ਹਾਂ, 30-40 ਕਿਲੋਮੀਟਰ, ਹਾਂਜੀ। ਫਿਰ ਬਾਹਲਾ ਅਸੀਂ ਫਿਰ ਕੁਆਲਿਟੀ 'ਚ ਕੰਪਰੋਮਾਈਜ਼ ਹੋ ਜਾਂਦਾ ਜੇ ਆਪਾਂ ਹਰ ਜਗ੍ਹਾ ਪ੍ਰੋਜੈਕਟ ਫੜ ਲਈਏ ਨਾ ਬਾਕੀਆਂ ਵਾਂਗੂ, ਤੇ ਫਿਰ ਉਹ ਕੁਆਲਿਟੀ ਨਾਲ ਬਾਹਲਾ ਆਪਾਂ ਖੇਡਣ ਲੱਗ ਜਾਂਦੇ ਆ, ਕਿਉਂਕਿ ਆਪ ਜਾਇਆ ਨਹੀਂ ਜਾਂਦਾ।
ਜੀ।
ਸਾਡਾ ਕੰਮ ਕੀ ਆ ਵੀ ਅਸੀਂ ਆਪ ਉੱਥੇ ਪ੍ਰੈਜ਼ੈਂਟ ਹੋਈਏ, ਵੀ ਦਿਨ 'ਚ ਆਏ ਨਹੀਂ। ਚਲੋ ਵੈਸੇ ਤਾਂ ਸਾਈਟ ਇੰਜੀਨੀਅਰ ਰੱਖਦੇ ਆ ਆਪਾਂ, ਪਰ ਆਪਦਾ ਸਾਡਾ ਮੋਟਿਵ ਇਹ ਰਹਿੰਦਾ ਵੀ ਇੱਕ ਗੇੜਾ ਸਾਡੀ ਟੀਮ 'ਚੋਂ ਕੋਈ ਨਾ ਕੋਈ ਬੰਦਾ ਲਾਵੇ ਪ੍ਰੋਪਰ।
ਮਤਲਬ ਇਹ ਵੀ ਇੱਕ ਚੰਗੀ ਗੱਲ ਹੈ ਵੀ ਆਪਾਂ ਚਾਰੇ ਪਾਸੇ ਨਹੀਂ ਕਹਿੰਦੇ ਹੁੰਦੇ ਜਾਂਦੇ ਵੀ ਇੱਕ ਸਰਸੇ ਹੈ, ਇੱਕ ਅੰਮ੍ਰਿਤਸਰ ਹੈ।
ਹਾਂਜੀ। ਨਹੀਂ, ਉਹ ਫਿਰ
ਪ੍ਰੋਜੈਕਟ ਜਿੱਥੇ ਪ੍ਰੋਜੈਕਟ ਆ ਉੱਥੇ ਸਾਈਟ ਮੈਨੇਜਰ ਵੀ ਹੈਗੇ ਨੇ, ਉੱਤੋਂ ਤੁਹਾਡੀ ਟੀਮ ਦਾ ਵੀ ਗੇੜਾ ਰਹਿੰਦਾ ਹੈਗਾ।
ਹਾਂਜੀ ਹਾਂ, ਹਰ ਸਾਈਟ ਲਈ ਆਪਾਂ ਸਾਈਟ ਮੈਨੇਜਰ ਅਲੱਗ ਹਾਇਰ ਕਰਦੇ ਹਾਂ, ਸਿਵਲ ਇੰਜੀਨੀਅਰ ਜਾਂ ਕੋਈ ਡਿਪਲੋਮਾ ਸਿਵਲ ਚ ਆ ਜਿਹਦਾ ਐਕਸਪੀਰੀਅੰਸ ਹੈਗਾ, ਆਪਾਂ ਉਸ ਬੰਦੇ ਨੂੰ ਚੂਜ਼ ਕਰਦੇ ਹਾਂ।
ਜੀ ਜੀ,
ਕੋਈ ਆਪਾਂ ਉੱਦਾਂ ਨਹੀਂ ਵੀ ਕਿਸੇ ਨੂੰ ਵੀ ਚੱਕ ਕੇ ਆਪਾਂ ਬਿਠਾ ਦਈਏ ਜਿਹਨੂੰ ਨੌਲੇਜ ਨਾ ਹੋਵੇ, ਪਰ ਉਵੇਂ ਮਜ਼ਾ ਨਹੀਂ ਆਉਂਦਾ ਕੰਮ ਕਰਨ ਦਾ ਬੇਸਿਕਲੀ।
ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ। ਇਹ ਵੀ ਇੱਕ ਖਾਸ ਚੀਜ਼ ਹੈ ਕਿਉਂਕਿ ਬਾਈ ਮੇਰੇ ਨਾਲ ਬਹੁਤ ਸਾਰੇ NRI ਮਿੱਤਰ ਜੁੜੇ ਹੋਏ ਆ, ਉਹਨਾਂ ਨੂੰ ਮਤਲਬ ਜੇ ਕਹਿ ਦਈਏ ਨਾ ਪੈਸਿਆਂ ਪੱਖੋਂ ਕੋਈ ਘਾਟ ਨਹੀਂ, ਉਹ ਕਹਿੰਦੇ ਅਸੀਂ ਰੁਪਈਆ ਲਾਉਣਾ ਖੁੱਲ੍ਹ ਕੇ, ਪਰ ਚੀਜ਼ ਸਾਨੂੰ ਵੀ ਐਂ ਬਣੀ ਆਵੇ, ਨਜ਼ਰ ਆਵੇ, ਜਿਵੇਂ ਤੁਸੀਂ ਆਹ ਇੱਕ ਬਹੁਤ ਖਾਸ ਤੋਹਫਾ ਬਣਾ ਕੇ ਦਿੱਤਾ ਹੈ।
ਓਕੇ ਓਕੇ। ਹਾਂਜੀ ਹਾਂ, ਹਾਂਜੀ, ਉਹੀ ਨਹੀਂ ਤੁਹਾਨੂੰ ਦੱਸਿਆ, ਆਪਾਂ ਕੁਆਲਿਟੀ ਤੇ ਹੀ ਵਰਕ ਕਰਦੇ ਹਾਂ। ਜਿਵੇਂ ਦੀ ਅਗਲਾ ਕਲਾਇੰਟ ਦੀ ਰਿਕੁਆਇਰਮੈਂਟ ਹੋਊ, ਆਪਾਂ ਉੱਦਾਂ ਹੀ ਦੇਣਾ। ਆਪਾਂ ਕੋਈ ਐਦਾਂ ਨਹੀਂ ਵੀ ਜਿਵੇਂ ਕਈ ਆਪਾਂ ਦੇਖਦੇ ਹਾਂ ਚੀਜ਼ ਦਿਖਾਉਣੀ ਕੁਛ ਹੋਰ ਆ, ਕਰਨੀ ਕੁਛ ਹੋਰ ਆ, ਉਹ ਸਿਸਟਮ ਨਹੀਂ ਹੈਗਾ। ਪ੍ਰੋਪਰ ਕੁਆਲਿਟੀ ਚੈੱਕ ਹੋਊ, ਹਰੇਕ ਚੀਜ਼ ਦੀ ਕੁਆਲਿਟੀ ਪ੍ਰੋਪਰ ਚੈੱਕ ਹੋ ਕੇ ਫੇਰ ਆਪਾਂ ਉਹ ਚੀਜ਼ ਯੂਜ਼ ਕਰਨੀ ਆ।
ਠੀਕ ਹੈ ਜੀ। ਲਓ ਵੀ ਦੋਸਤੋ, ਜਿਹੜਾ ਅਲਟਰਾ ਲਗਜ਼ਰੀ ਵਿਲਾ ਤੁਹਾਨੂੰ ਦਿਖਾਇਆ ਨਾ, ਤੁਹਾਨੂੰ ਵੀ ਪਸੰਦ ਆਇਆ ਹੋਣਾ। ਪਸੰਦ ਆਵੇ ਵੀ ਕਿਉਂ ਨਾ, ਕਿਉਂਕਿ ਬਾਈ ਹੋਰਾਂ ਨੇ ਦਿਲੋਂ ਕੰਮ ਕੀਤਾ ਹੈ। ਜਮਾਂ ਗੇਟ ਤੋਂ ਲੈ ਕੇ ਬੈਕ ਸਾਈਡ ਪੂਲ ਤੱਕ ਇੱਕ ਇੱਕ ਚੀਜ਼ ਨੂੰ ਬਰੀਕੀ ਨਾਲ ਜੇ ਕਹਿ ਦਈਏ ਨਾ ਸਮਾਰਿਆ, ਸਜਾਇਆ, ਤੇ ਜੋ ਵੀ ਕਲਾਇੰਟ ਦੀ ਰਿਕੁਆਇਰਮੈਂਟ ਸੀ, ਕਲਾਇੰਟ ਵੀ ਬਹੁਤ, ਮਤਲਬ ਮੈਂ ਗੱਲਬਾਤ ਕਰ ਰਿਹਾ ਸੀ, ਬਹੁਤ ਹੈਪੀ ਨੇ ਬਾਈ ਹੋਰਾਂ ਦੇ ਕੰਮ ਤੋਂ, ਵੀ ਕਹਿੰਦੇ ਹਰ ਇੱਕ ਚੀਜ਼ ਸਾਨੂੰ ਮਤਲਬ ਸਾਡੇ ਤੋਂ ਸੋਚ ਤੋਂ ਵੀ ਅੱਗੇ ਲੈ ਕੇ ਗਏ ਨੇ। ਤੇ ਬਾਈ ਹੋਰਾਂ ਦਾ ਪਹਿਲਾਂ ਫੈਮਿਲੀ ਬਿਜ਼ਨਸ ਦਾ ਫੈਮਿਲੀ ਐਕਸਪੀਰੀਅੰਸ ਹੈਗਾ, ਤੇ ਹੁਣ ਯੰਗ ਕਹਿੰਦਾ ਬਲੱਡ ਹੈ ਜਿਹੜਾ ਉਹ ਇਹਦੇ ਵਿੱਚ ਹੋਰ ਨਿਖਾਰ ਲਿਆ ਰਹੇਗਾ।
ਹਾਂਜੀ।
ਕਿਸੇ ਵੀ ਤਰ੍ਹਾਂ ਦਾ ਤੁਸੀਂ ਕੋਈ ਵਿਲਾ ਬਣਾਉਣਾ ਹੈ, ਕੋਈ ਵੀ ਕੰਸਟਰਕਸ਼ਨ ਪ੍ਰੋਜੈਕਟ ਕਰਵਾਉਣਾ, ਕਮਰਸ਼ੀਅਲ ਹੈ ਚਾਹੇ ਆਪਣਾ ਹਾਊਸ ਦਾ, ਤੇ ਬਾਈ ਹੋਰਾਂ ਨਾਲ ਕੰਟੈਕਟ ਜ਼ਰੂਰ ਕਰਿਓ। ਤੇ ਮੇਨ ਗੱਲ, ਜੇ ਪ੍ਰੀਮੀਅਮ ਦੇ ਵਿੱਚ ਜਾਣਾ ਤਾਂ ਖਾਸ ਕਰਕੇ ਕੰਟੈਕਟ ਕਰ ਲਿਓ, ਕਿਉਂਕਿ ਪ੍ਰੀਮੀਅਮ ਦੇ ਵਿੱਚ ਮੈਂ ਇਹਨਾਂ ਦੇ ਪ੍ਰੋਜੈਕਟ ਦੇਖੇ ਨੇ, ਬਹੁਤ ਸਾਫ਼ ਸੁਥਰੇ ਤੇ ਬਹੁਤ ਵਧੀਆ ਤਰੀਕੇ ਨਾਲ ਬਾਈ ਹੋਰੀ ਮੈਨੇਜ ਕਰਦੇ ਨੇ। ਧੰਨਵਾਦ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਇਹ ਵਿਲਾ ਕਿਵੇਂ ਲੱਗਿਆ।